ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਤੋਂ ਆ ਰਹੀ ਹੈ, ਜਿੱਥੇ ਕਿ ਸ਼ਿਵਰਾਤਰੀ ਦੇ ਮੌਕੇ ਜਿਹੜੀ ਹੈ ਦੋ ਅ, ਗੁੱਟਾਂ ਦੇ ਵਿਚਕਾਰ ਹੁੱਲੜਬਾਜ਼ੀ ਹੁੰਦੀ ਹੈ ਤੇ ਝੜਪ ਹੋ ਜਾਂਦੀ ਹੈ, ਜਿਸ ਵਿੱਚ ਇੱਕ ਵਿਅਕਤੀ ਜੋ ਕਿ ਆਮ ਪੰਜਾਬੀ ਵਿਅਕਤੀ ਹੈ, ਉਹ ਛੁਡਾਉਣ ਦੀ ਕੋਸ਼ਿਸ਼ ਕਰਦਾ ਤੇ ਉਹਦੇ ਢਿੱਡ ਦੇ ਵਿੱਚ ਕਿਰਚਾਂ ਮਾਰ ਦਿੱਤੀਆਂ ਜਾਂਦੀਆਂ ਹੈ। ਕਿਰਚਾਂ ਮਾਰਨ ਵਾਲੇ ਕੋਈ ਹੋਰ ਨਹੀਂ, ਸਿਰਫ ਪ੍ਰਵਾਸੀ ਸੀ, ਜਿਨ੍ਹਾਂ ਵੱਲੋਂ ਇਸ ਵਿਅਕਤੀ ਨੂੰ ਜਿਹੜੇ ਕਿਰਚਾਂ ਚਲਾਏ ਗਏ ਨੇ। ਤੇ ਇਸ ਸਾਰੇ ਅ, ਮਾਮਲੇ ਨੂੰ ਤੇ ਸਾਡੇ ਪੱਤਰਕਾਰ ਪੁਲਕੀਤ ਜੀ ਇਸ ਵੇਲੇ ਮੌਕੇ ਤੇ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ ਤੇ ਜਾਣਕਾਰੀ ਲੈਂਦੇ ਆ। ਪੁਲਕੀਤ ਜੀ, ਤੁਸੀਂ ਦੱਸੋ ਇਸ ਵੇਲੇ ਕਿਵੇਂ ਦੇ ਹਾਲਾਤ ਹੈ ਮੋਹਾਲੀ ਵਿਖੇ, ਕੀ ਹੋਇਆ ਸਾਰਾ ਕੁਝ?
ਦੇਖੋ ਸ਼ਮਸ਼ੇਰ ਜੀ, ਅਹ ਸ਼ਿਵਰਾਤਰੀ ਦਾ ਤਿਉਹਾਰ ਕੱਲ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਦੂਜੇ ਪਾਸੇ ਇੱਕ ਵੱਡੀ ਘਟਨਾ ਜਿਹੜੀ ਮੋਹਾਲੀ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਵਿਅਕਤੀ ਜੋ ਪੰਜਾਬੀ ਸੀ ਉਸ ਦਾ ਕਤਲ ਪ੍ਰਵਾਸੀਆਂ ਵੱਲੋਂ ਕੀਤਾ ਗਿਆ। ਸ਼ਮਸ਼ੇਰ ਜੀ, ਪਹਿਲੀ ਘਟਨਾ ਨਹੀਂ ਹੈਗੀ, ਇਸ ਤੋਂ ਪਹਿਲਾਂ ਹੀ ਪਿਛਲੇ ਸਾਲ ਮੋਹਾਲੀ ਦੇ ਕੁੰਬੜਾ ਵਿੱਚ ਦੋ ਪੰਜਾਬੀਆਂ ਦਾ ਕਤਲ ਬੜੀ ਬੇਰਹਿਮੀ ਦੇ ਨਾਲ ਪ੍ਰਵਾਸੀਆਂ ਵੱਲੋਂ ਕੀਤਾ ਗਿਆ ਸੀ।
ਜੀ ਜੀ।
ਜੇਕਰ ਇਸ ਖਬਰ ਬਾਰੇ ਤੁਹਾਨੂੰ ਦਰਸ਼ਕਾਂ ਨੂੰ ਦੱਸੀਏ ਤਾਂ ਸ਼ਗਨਪ੍ਰੀਤ ਹੈਗਾ, ਤੀਹ ਸਾਲ ਇਸ ਦੀ ਉਮਰ ਹੈਗੀ ਹੈ। ਇਹ ਸ਼ਿਵਰਾਤਰੀ ਤੇ ਮੰਦਿਰ ਦੇ ਵਿੱਚ ਮੱਥਾ ਟੇਕਣ ਗਿਆ ਸੀ, ਜਿੱਥੇ ਦੇਖਿਆ ਕਿ ਦੋ ਪ੍ਰਵਾਸੀਆਂ ਦੇ ਗੁੱਟ ਆਪਸ ਵਿੱਚ ਲੜ ਰਹੇ ਸਨ। ਪੰਜਾਬੀਆਂ ਦਾ ਸੁਭਾਅ ਹੁੰਦਾ ਕਿ ਜੇਕਰ ਕੋਈ ਲੜ ਰਿਹਾ ਤਾਂ ਮਾਮਲਾ ਸ਼ਾਂਤ ਕਰਵਾਇਆ ਜਾ ਚੁੱਕੇ, ਤਾਂ ਇਸੇ ਦੇ ਚੱਲਦੇ ਸ਼ਗਨਪ੍ਰੀਤ ਵੱਲੋਂ ਦੋਨੇ ਗੁੱਟਾਂ ਦੇ ਵਿਚਕਾਰ ਵਿਚੋਲਾ ਬਣ ਕੇ ਮਾਮਲਾ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਹੋਣੀ ਕੁਝ ਹੋਰ ਹੀ ਮਨਜ਼ੂਰ ਸੀਗਾ ਕਿ ਸ਼ਗਨਪ੍ਰੀਤ ਦਾ ਇੱਕ ਗੁੱਟ ਦੇ ਵਿਅਕਤੀ ਵੱਲੋਂ ਕਿਰਚਾ ਮਾਰ ਕੇ ਕਤਲ ਕੀਤਾ ਗਿਆ। ਸ਼ਮਸ਼ੇਰ ਜੀ, ਉਸ ਤੋਂ ਬਾਅਦ ਜਦੋਂ ਹੀ ਇਹ ਖਬਰ ਨਿਕਲ ਕੇ ਸਾਹਮਣੇ ਆਈ, ਕਿਉਂਕਿ ਕੱਲ ਫੋਰਟਿਸ ਮੋਹਾਲੀ ਦੇ ਵਿੱਚ ਮੁੱਖ ਮੰਤਰੀ ਮਾਨ ਵੀ ਐਡਮਿਟ ਸਨ, ਤਾਂ ਉਸੇ ਦੌਰਾਨ ਜਿਹੜੇ ਪਰਿਜਨ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਵੱਲੋਂ ਧਰਨਾ ਵੀ ਲਗਾ ਦਿੱਤਾ ਗਿਆ। ਪੁਲਿਸ ਨੂੰ ਹੱਥਾਂ ਪੈਰਾਂ ਦੀ ਪਈ, ਕਿਉਂਕਿ ਸੀਐਮ ਦਾ ਪ੍ਰੋਟੋਕੋਲ ਹੁੰਦਾ ਹੈ। ਬੇਸ਼ੱਕ ਫੋਰਟਿਸ ਹਸਪੀਟਲ ਦੇ ਵਿੱਚ ਬਹੁਤ ਸਾਰੇ ਮਰੀਜ਼ ਐਡਮਿਟ ਹਨ, ਪਰ ਇੱਕ ਵੀਵੀਆਈਪੀ ਪ੍ਰੋਟੋਕੋਲ ਹੋਣ ਦੇ ਨਾਤੇ ਪੁਲਿਸ ਵੱਲੋਂ ਧਰਨਾ ਚੁਕਵਾ ਦਿੱਤਾ ਗਿਆ। ਪਰ ਅੱਜ ਫੇਰ ਸਵੇਰੇ ਜਿਹੜੇ ਉਸਦੇ ਸ਼ਗਨਪ੍ਰੀਤ ਦੇ ਪਰਿਵਾਰਿਕ ਮੈਂਬਰ ਨੇ ਫੇਰ ਉੱਥੇ ਜਿਹੜੇ ਇਕੱਠੇ ਹੋਣੇ ਸ਼ੁਰੂ ਹੋਏ, ਤਾਂ ਹੁਣ ਜਾਣਕਾਰੀ ਹੈਗੀ ਹੈ ਕਿ ਜਿਹੜਾ ਧਰਨਾ ਪੁਲਿਸ ਵੱਲੋਂ ਗੱਲਬਾਤ ਚੱਲ ਰਹੀ ਹੈ। ਪਰ ਸ਼ਮਸ਼ੇਰ ਜੀ, ਤਾਜੁਬ ਦੀ ਗੱਲ ਇਹ ਦੇਖੋ, ਰੋਪੜ ਜ਼ਿਲ੍ਹੇ ਦੇ ਨਾਲ ਹੀ ਨਵਾਂ ਸ਼ਹਿਰ ਪੈਂਦਾ, ਇੱਥੇ ਬੀਤੇ ਵਰੇ ਵਿੱਚ ਕੁਝ ਪ੍ਰਵਾਸੀਆਂ ਵੱਲੋਂ ਪੰਜਾਬੀਆਂ ਦੇ ਖਿਲਾਫ ਭੱਦੀ ਜਿਹੜੀ ਟਿੱਪਣੀ ਕੀਤੀ ਗਈ, ਉਸ ਤੋਂ ਬਾਅਦ ਜੇਲ੍ਹ ਵੀ ਗਏ, ਪਰ ਫਿਰ ਉਹਨਾਂ ਨੂੰ ਜਿਹੜਾ ਜ਼ਮਾਨਤ ਤੇ ਰਿਹਾ ਕੀਤਾ ਗਿਆ। ਸ਼ਮਸ਼ੇਰ ਜੀ ਦੇਖੋ, ਪੰਜਾਬ ਦੇ ਵਿੱਚ ਲਗਾਤਾਰ ਪ੍ਰਵਾਸੀਆਂ ਦੇ ਵਿਰੁੱਧ ਆਵਾਜ਼ ਉੱਠਦੀ ਆ ਰਹੀ ਹੈ। ਬੀਤੇ ਵਰੇ ਦੀ ਗੱਲ ਕਰੀ ਤਾਂ ਹੁਸ਼ਿਆਰਪੁਰ ਦੇ ਵਿੱਚ ਇੱਕ ਮਾਸੂਮ ਬੱਚੀ ਦਾ ਪ੍ਰਵਾਸੀਆਂ ਵੱਲੋਂ ਬੇਰਹਿਮੀ ਦੇ ਨਾਲ ਬਲਾਤਕਾਰ ਕੀਤਾ ਗਿਆ, ਉਸ ਤੋਂ ਬਾਅਦ ਕਤਲ ਕੀਤਾ ਗਿਆ। ਪਰ ਇਹ ਝੰਜੋੜ ਕੇ ਰੱਖਣ ਵਾਲੀ, ਕਿਉਂਕਿ ਮੋਹਾਲੀ ਇਲਾਕਾ, ਕਿਉਂਕਿ ਬੇਸ਼ੱਕ ਕੱਲ ਸ਼ਿਵਰਾਤਰੀ ਦਾ ਤਿਉਹਾਰ ਸੀਗਾ, ਪੁਲਿਸ ਇੰਨੀ ਲੱਗੀ ਹੋਈ ਸੀ, ਕਿਉਂਕਿ ਮੋਹਾਲੀ ਬਿਲਕੁਲ ਚੰਡੀਗੜ੍ਹ ਦੇ ਨਾਲ ਲੱਗਦਾ ਇਲਾਕਾ, ਪੁਲਿਸ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ ਕਿ ਸਾਡੇ ਵੱਲੋਂ ਪੈਟਰੋਲਿੰਗ ਕੀਤੀ ਜਾ ਰਹੀ ਹੈ। ਦੂਜੇ ਪਾਸੇ ਮੁੱਖ ਮੰਤਰੀ ਖੁਦ ਫੋਰਟਿਸ ਚ ਐਡਮਿਟ ਸਨ, ਪਰ ਉਸ ਦੇ ਬਾਵਜੂਦ ਵੀ ਐਡੀ ਵੱਡੀ ਕਤਲ ਦੀ ਵਾਰਦਾਤ ਨੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਜੀ ਸ਼ਮਸ਼ੇਰ
ਜੀ, ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਹੁਣ ਤੱਕ ਕਿਸੇ ਤਰ੍ਹਾਂ ਦੀ ਕੋਈ ਗ੍ਰਿਫਤਾਰੀ ਕੀਤੀ ਗਈ ਹੈ?
ਦੇਖੋ ਸ਼ਮਸ਼ੇਰ ਜੀ, ਫਿਲਹਾਲ ਪੁਲਿਸ ਵੱਲੋਂ ਜਿਹੜੇ ਟੀਮਾਂ ਬਣਾ ਕੇ ਜਿਹੜਾ ਸ਼ਗੁਨਪ੍ਰੀਤ ਹੈਗਾ ਉਸ ਦਾ ਕਤਲ ਕੀਤਾ ਗਿਆ, ਜਿਨ੍ਹਾਂ ਵੱਲੋਂ ਟੀਮਾਂ ਬਣਾ ਕੇ ਉਹਨਾਂ ਦੀ ਛਾਣਬੀਣ ਕੀਤੀ ਜਾ ਰਹੀ ਹੈ ਤੇ ਫਿਲਹਾਲ ਜਿਹੜਾ ਸ਼ਗੁਨਪ੍ਰੀਤ ਹੈਗਾ ਉਸ ਦੀ ਅੱਜ ਸਵੇਰੇ ਮੌਤ ਹੋ ਗਈ ਹੈ, ਪਰ ਪਰਿਵਾਰਿਕ ਮੈਂਬਰ ਫੋਰਟਿਸ ਹਸਪਤਾਲ ਦੇ ਬਾਹਰ ਧਰਨਾ ਲਗਾ ਕੇ ਬੈਠੇ ਨੇ। ਮੰਗ ਇੱਕੋ ਹੀ ਹੈ ਕਿ ਜਿਹੜੇ ਪ੍ਰਵਾਸੀਆਂ ਦੇ ਵੱਲੋਂ ਸ਼ਗੁਨਪ੍ਰੀਤ ਦਾ ਕਤਲ ਕੀਤਾ ਗਿਆ ਹੈ ਉਹਨਾਂ ਨੂੰ ਜਲਦ ਗ੍ਰਿਫਤਾਰ। ਦੂਜੇ ਪਾਸੇ ਸੀਸੀਟੀਵੀ ਫੁਟੇਜ ਵੀ ਅਸੀਂ ਦਰਸ਼ਕਾਂ ਨੂੰ ਦਿਖਾ ਰਹੇ ਹਾਂ, ਜਿੱਥੇ ਕਿ ਬੇਰਹਿਮੀ ਦੇ ਨਾਲ ਪ੍ਰਵਾਸੀਆਂ ਦੇ ਵੱਲੋਂ, ਕਿਉਂਕਿ ਅਕਸਰ ਦੇਖਦੇ ਹਾਂ ਕਿ ਪ੍ਰਵਾਸੀ ਜਿਹੜੇ ਨੇ ਪੰਜਾਬ ਦੇ ਵਿੱਚ ਇੱਕ ਤਰ੍ਹਾਂ ਆਪਣਾ ਧੌਂਸ ਜਮਾਉਂਦੇ ਹੋਏ ਵੀ ਨਜ਼ਰ ਆਉਂਦੇ ਹਨ। ਰੂਪਨਗਰ ਦੀ ਗੱਲ ਕਰੀਏ ਜਾਂ ਇਸ ਦੇ ਆਲੇ ਦੁਆਲੇ ਗੱਲ ਕਰੀਏ, ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ, ਤੁਹਾਨੂੰ ਵੀ ਪਤਾ ਹੈ ਕਿ ਜਿਹੜੀਆਂ ਅਸੀਂ ਵੀ ਕੁਝ ਦਿਨ ਪਹਿਲਾਂ ਮੌਕੇ ਤੇ ਗਏ ਸਾਂ ਤਾਂ ਕੁਝ ਉਹਨਾਂ ਦੇ ਵੱਲੋਂ ਜਾਲੀ ਜਿਹੜੇ ਡਾਕੂਮੈਂਟ ਬਣਾ ਕੇ ਰਿਹਾ ਵੀ ਜਾ ਰਿਹਾ। ਦੂਜੇ ਪਾਸੇ ਸ਼ਮਸ਼ੇਰ ਜੀ, ਅਪੀਲ ਇਹੀ ਹੈਗੀ ਹੈ ਕਿ ਜਲਦ ਤੋਂ ਜਲਦ ਪੁਲਿਸ ਪ੍ਰਸ਼ਾਸਨ ਸ਼ਗੁਨਪ੍ਰੀਤ ਦੇ ਆਰੋਪੀਆਂ ਨੂੰ ਗ੍ਰਿਫਤਾਰ ਕਰੇ। ਦੂਜੇ ਪਾਸੇ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਚਲੋ ਮੰਨ ਲਓ ਤੁਸੀਂ ਪ੍ਰਵਾਸੀਆਂ ਨੂੰ ਆਪਣੇ ਘਰ ਦੇ ਵਿੱਚ ਰੱਖਦੇ ਹੋ, ਪਰ ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰ ਕਰਵਾਉਣੀ ਚਾਹੀਦੀ ਹੈ। ਪਰ ਇਹ ਬੜੀ ਮੰਦਭਾਗੀ ਖਬਰ ਮੋਹਾਲੀ ਤੋਂ ਸ਼ਿਵਰਾਤਰੀ ਵਾਲੇ ਦਿਨ ਆਈ ਹੈ, ਜਿੱਥੇ ਇੱਕ ਪੰਜਾਬੀ ਵਿਅਕਤੀ ਤੀਹ ਸਾਲ ਉਮਰ ਸ਼ਗਨਪ੍ਰੀਤ ਦਾ ਕੁਝ ਅਸਮਾਜਿਕ ਤੱਤਵਾਂ ਦੇ ਵੱਲੋਂ ਬੇਰਹਿਮੀ ਨਾਲ ਕਤਲ ਕੀਤਾ ਗਿਆ। ਜੀ
ਬਿਲਕੁਲ, ਧੰਨਵਾਦ ਪੁਲਕੀਤ ਜੀ, ਤੁਸੀਂ ਜਾਣਕਾਰੀ ਦਿੱਤੀ ਹੈ, ਕਿਉਂਕਿ ਅੱਜ ਕੱਲ੍ਹ ਹਾਲਾਤ ਜਿਹੜੇ ਹੈ ਕਾਫੀ ਬਦਤਰ ਬਣਦੇ ਜਾ ਰਹੇ ਨੇ ਪੰਜਾਬ ਦੇ, ਗੋਲੀ ਚੱਲਣ ਦੀਆਂ ਘਟਨਾਵਾਂ ਦਾ।